ਜਿਹੜੀ ਵੀਡੀਓ ਸੀ, ਜੋ ਸਪੀਚ ਤੁਸੀਂ ਦਿੱਤੀ ਸੀ, ਉਹਦੇ ਵਿੱਚ ਹੁਣ ਗੱਲ ਜਿਸ ਤਰ੍ਹਾਂ ਵਿਰੋਧੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਇਹ ਹੁਣ ਜਿਵੇਂ ਕਹਿੰਦੇ ਆ ਨਾ, ਨਹੀਂ ਲੱਭਣੇ ਲਾਲ ਗੁਆਚੇ ਮਿੱਟੀ ਨਾਲ ਫਰੋਲ ਜੋਗੀਆ। ਹੁਣ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹ ਗੁਨਾਹਾਂ ਤੇ ਪਰਦਾ ਪਾਉਣਾ ਚਾਹੁੰਦੇ ਨੇ। ਯਾਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਉਹ ਤੇ ਮੇਰਾ ਖਿਆਲ ਆ ਵੀ ਜੇ ਘਬਰਾਹਟ ਕਹਿ ਲਓ ਜਾਂ ਕਿਸੇ ਤਰ੍ਹਾਂ ਦੀ ਬੇਚੈਨੀ ਆ, ਇਹਨਾਂ ਕੁਝ ਸੱਜਣਾਂ ਨੇ ਜ਼ਾਹਰ ਕੀਤੀ ਹੈ, ਜਿਨ੍ਹਾਂ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮਾ ਜਿਹੜਾ ਪੰਥ ਨੂੰ ਜੋੜਨ ਦਾ ਸੀ, ਪੰਥ ਨੂੰ ਮਜ਼ਬੂਤ ਕਰਨ ਦਾ ਸੀ, ਉਹ ਤੇ ਜ਼ਾਹਰ ਕੀਤੀ ਸੀ। ਦਮਦਮਾ ਸਾਹਿਬ ਦੇ ਜਥੇਦਾਰ ਲਾ ਲਾਹੁਣ ਤੋਂ ਬਾਅਦ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਆ, ਉਹਨਾਂ ਨੂੰ ਤੋਹਮਤਬਾਜ਼ੀਆਂ ਕੀਤੀਆਂ, ਝੂਠੇ ਇਲਜ਼ਾਮ ਲਾਏ ਨੇ। ਮਤਲਬ ਇਹ ਗੱਲ ਮੈਂ ਆਪਣੇ ਭਾਸ਼ਣ 'ਚ ਵੀ ਕਹੀ ਆ। ਮੇਰੇ ਭਾਸ਼ਣ 'ਚ ਇੱਕ ਵੀ ਸ਼ਬਦ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ, ਕਿਸੇ ਧੜੇਬੰਦੀ ਜਾਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਸੀ। ਵੀ
ਦੂਜੇ ਪਾਸੇ ਸੁਖਬੀਰ ਬਾਦਲ ਸਾਹਿਬ ਦਾ ਕਹਿੰਦੇ ਵੀ ਯਾਰ ਦੂਜਾ ਚੁੱਲ੍ਹਾ ਬਣਿਆ, ਕਹਿੰਦੇ ਇਹਨੂੰ ਮੁਫਤ ਦੇ ਵਿੱਚ ਸੈਂਟਰ ਜਾਂ ਕਿ ਕੇਂਦਰ ਤੋਂ ਜਿਹੜੀ ਗੈਸ ਦਿੱਤੀ ਜਾ ਰਹੀ ਹੈ।
ਮੈਂ ਇਹੀ ਤਾਂ ਬੜਾ ਅਫਸੋਸ ਦੀ ਗੱਲ ਹੈ, ਜਿਵੇਂ ਕਹਿੰਦੇ ਮਤਲਬ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ। ਨਾਲੇ ਸ਼ੀਸ਼ੇ ਦੇ ਘਰ 'ਚ ਜਿਹੜੇ ਰਹਿੰਦੇ ਆ ਨਾ, ਉਹਨਾਂ ਨੂੰ ਦੂਜੇ ਦੇ ਘਰ ਘਰ ਤੇ ਰੋੜੇ ਨਹੀਂ ਮਾਰਨੇ ਚਾਹੀਦੇ। ਜਿਨ੍ਹਾਂ ਨੇ ਆਪ ਬੀਜੇਪੀ ਨਾਲ ਸਾਂਝਾਂ ਪਾ ਕੇ ਵਜ਼ੀਰੀਆਂ ਹੰਢਾਈਆਂ ਹੋਣ, ਜਾਤੀ ਫਾਇਦੇ ਲਏ ਹੋਣ, ਉਹ ਦੂਜਿਆਂ ਤੇ ਦੋਸ਼ ਲਾਉਣਗੇ, ਸਾਡੇ ਵਰਗਿਆਂ ਤੇ ਦੋਸ਼ ਲਾਉਣਗੇ। ਰਿਕਾਰਡ ਦੀ ਗੱਲ ਆ, ਪਾਰਲੀਮੈਂਟ ਦਾ ਰਿਕਾਰਡ ਗਵਾਹ ਭਰਦਾ, ਗਵਾਹੀ ਭਰਦਾ ਕਿ ਲੈਂਡ ਐਕੁਜੀਸ਼ਨ ਐਕਟ ਦੇ ਸੋਧ ਕਰਨ ਲਈ ਜੇ ਕੋਈ ਅਮੈਂਡਮੈਂਟ ਪਾਈ, ਪਾਰਲੀਮੈਂਟ ਦਾ ਰਿਕਾਰਡ ਆ, ਮੈਂ ਪਾਈ। ਹਾਲਾਂਕਿ ਉਸ ਸਮੇਂ ਬਾਦਲ ਸਾਹਿਬ ਨੇ ਰੋਕਿਆ, ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੈਨੂੰ ਟੈਲੀਫੋਨ ਕੀਤਾ, ਪਰ ਮੈਂ ਨਹੀਂ ਹਟਿਆ ਤੇ ਆਖਰ ਉਹ ਬਿੱਲ ਵਾਪਸ ਲੈਣਾ ਪੈ ਗਿਆ। ਸੀਟਾਂ ਦੀ ਗੱਲ ਆ, ਜੇ ਤਾਂ ਬੀਜੇਪੀ ਵਾਲੇ ਚਾਰ ਸੀਟਾਂ ਤੇ ਮੰਨ ਜਾਂਦੇ, ਫਿਰ ਪੰਥ ਦੇ ਪੰਜਾਬ ਦੇ ਮਸਲੇ ਇੱਕ ਪਾਸੇ ਸੀ। ਇਹ ਗੱਲ ਤਾਂ ਮਤਲਬ ਜਿਹੜੀ ਸਿੰਘ ਸਾਹਿਬ ਦੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜੇ ਕਿਰਦਾਰ ਕੁਸ਼ੀ ਹੋਈ, ਜੇ ਦੂਸ਼ਣਬਾਜ਼ੀ ਉਹਨਾਂ ਤੇ ਲਾਈ, ਝੂਠੇ ਇਲਜ਼ਾਮ ਉਹਨਾਂ ਤੇ ਲਾਏ, ਉਦੋਂ ਹੀ ਲਾਏ ਨਾ ਜਦੋਂ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਲਾਹਿਆ। ਤੇ ਹੁਕਮਨਾਮਾ ਸਾਹਿਬ ਤਾਂ ਫਿਰ ਦੋ ਤਿੰਨ ਮਹੀਨੇ ਪਹਿਲਾਂ, ਉਹ ਹੁਣ ਕਹੀ ਜਾਂਦੇ ਹੁਕਮਨਾਮਾ ਪਹਿਲਾਂ ਮੀਟਿੰਗ ਹੋਈ, ਫਿਰ ਹੁਕਮਨਾਮਾ ਹੋਇਆ। ਮਤਲਬ ਗੱਲ ਨੂੰ ਕਿੰਨਾ ਘੁਮਾ ਕੇ, ਕਿੰਨਾ ਵਿਗਾੜ ਕੇ ਪੇਸ਼ ਕਰਦੇ ਨੇ।
ਕਿਉਂਕਿ ਏਕੇ ਦੀ ਗੱਲ ਤਾਂ ਦੋਨੇ ਪਾਸੇ ਆਉਂਦੀ ਹੈ। ਉਦੋਂ ਸੁਖਬੀਰ ਬਾਦਲ ਵੀ ਮਾਫੀ ਮੰਗਦੇ ਆ ਹੱਥ ਜੋੜ ਕੇ ਵੀ ਆ ਜਾਓ, ਇਕੱਠੇ ਹੋ ਜਾਓ। ਤੁਹਾਡੇ ਵੱਲੋਂ ਇੱਧਰੋਂ ਵੀ ਜਥੇਬੰਦੀ ਵੱਲੋਂ ਗੱਲ ਕਹੀ ਜਾਂਦੀ ਹੈ, ਉੱਧਰੋਂ ਅੰਮ੍ਰਿਤਪਾਲ ਵਾਲੇ ਪਾਸੋਂ ਵੀ ਗੱਲ ਕਹੀ ਜਾਂਦੀ ਹੈ, ਏਕੇ ਦੀ ਗੱਲ ਕਰੀ ਜਾਂਦੀ ਹੈ, ਪਰ ਇਕੱਠੇ ਹੋਣਗੇ ਕਿਵੇਂ? ਕਿਹੜਾ ਇਹੋ ਜਿਹੀ ਗਿੱਦੜ ਸਿੰਗੀ ਹੋਵੇਗੀ ਜਿਹੜੀ ਸਾਰੀ ਮੁੜ ਪੰਥਕ ਜਿਹੜੀ ਰਾਜਨੀਤੀ ਹੈ ਉਹਨੂੰ ਇਕੱਠਾ ਕਰ ਸਕਦੀ ਹੈ?
ਹਾਂ, ਸੁਖਬੀਰ ਸਿੰਘ ਬਾਦਲ ਤਾਂ ਇੱਕ ਹੱਥ ਜਿਵੇਂ ਕਹਿੰਦੇ ਆ ਦਾੜੀ ਨੂੰ, ਇੱਕ ਹੱਥ ਪੈਰਾਂ ਨੂੰ। ਮਤਲਬ ਇੱਕ ਪਾਸੇ ਤਾਂ ਬੇਤੁਕੀਆਂ ਗੱਲਾਂ ਕਰਕੇ ਵੀ ਬੀਜੇਪੀ ਨਾਲ ਰਲੇ ਹੋਣ ਦੀਆਂ ਗੱਲਾਂ ਕਹੀ ਜਾਂਦੇ ਆ, ਜੋ ਮਤਲਬ ਆਪਣੀ ਪੀੜ੍ਹੀ ਥੱਲੇ ਸੋਟਾ ਹੀ ਨਹੀਂ ਫੇਰਦੇ।
ਜਿਮਨੀ ਚੋਣ ਤਰਨਤਾਰਨ ਦੀ ਆ ਰਹੀ ਹੈ, ਕੀ ਉੱਥੇ ਨਵਾਂ ਅਕਾਲੀ ਦਲ ਆਪਣੀ ਜਿਹੜੀ ਉਮੀਦਵਾਰ ਹੈ ਉਤਾਰਨ ਜਾ ਰਿਹਾ ਮੈਦਾਨ ਤੇ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਲੈ ਕੇ ਅੱਗੇ ਸਮਝੌਤਾ ਹੋ ਸਕਦਾ? ਅਖੀਰਲਾ ਸਵਾਲ। ਪੰਜਾਬ ਦੀ ਸਿਆਸਤ ਦੇ ਵਿੱਚ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੋਂ ਬਾਅਦ ਜੋ ਉਥਲ-ਪੁਥਲ ਵੇਖਣ ਨੂੰ ਮਿਲੀ ਸੀ, ਉਸ ਦੇ ਉੱਤੇ ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਸਿੱਖ ਰਾਜਨੀਤੀ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵਿਚਰਦੇ। ਜੇਕਰ ਸਮੀਕਰਨ ਦੇ ਉੱਤੇ ਗੱਲ ਕਰੀਏ ਤਾਂ ਜੋ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਬਣੇ ਸੀ, ਜਿਸ ਤਰ੍ਹਾਂ ਦੋ ਦਸੰਬਰ ਤੋਂ ਹੁਕਮਨਾਮੇ ਤੋਂ ਬਾਅਦ ਜੋ ਘਟਨਾਕ੍ਰਮ ਵਾਪਰਿਆ ਉਹ ਤੁਸੀਂ ਸਭ ਨੇ ਦੇਖਿਆ, ਪਰ ਜਦੋਂ ਨਵਾਂ ਅਕਾਲੀ ਦਲ ਬਣਿਆ, ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪ੍ਰਧਾਨ ਬਣੇ ਨੇ ਤੇ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਬਰਸੀ ਦੇ ਮੌਕੇ ਜਿਸ ਤਰ੍ਹਾਂ ਦੋਨੋਂ ਸਟੇਜਾਂ ਉੱਤੇ ਲਗਾਈਆਂ ਗਈਆਂ ਦੋ ਅਕਾਲੀ ਦਲਾਂ ਦੀਆਂ, ਉਸ ਬਾਬਤ ਗੱਲਬਾਤ ਹੋਈ ਤੇ ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਨੇ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੀ ਉਸ ਸਪੀਚ ਦੇ ਵਿੱਚੋਂ ਕੁਝ ਮਿੰਟ ਦੀ ਸਪੀਚ ਸੀ ਜਿਹੜੀ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ, ਉਸ ਦੇ ਬਾਬਤ ਜਿਸ ਤਰ੍ਹਾਂ ਅਕਾਲੀ ਦਲ ਬਾਦਲ ਦੇ ਵੱਲੋਂ ਉਹਨਾਂ ਨੂੰ ਲੈ ਕੇ ਘੇਰਿਆ ਜਾ ਰਿਹਾ, ਇਸ ਬਾਬਤ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਨੇ, ਸਭ ਤੋਂ ਪਹਿਲਾਂ ਸਵਾਗਤ ਕਰ ਲਈਏ। ਚੰਦੂਮਾਜਰਾ ਸਾਹਿਬ, ਸਵਾਗਤ ਹੈ।
ਧੰਨਵਾਦ ਜੀ, thank you.
ਤੇ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਜਿਹੜੀ ਵੀਡੀਓ ਸੀ, ਜੋ ਸਪੀਚ ਤੁਸੀਂ ਦਿੱਤੀ ਸੀ, ਉਹਦੇ ਵਿੱਚ ਹੁਣ ਗੱਲ ਜਿਸ ਤਰ੍ਹਾਂ ਵਿਰੋਧੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਜੀ?
ਪਹਿਲੀ ਗੱਲ ਤਾਂ ਇਹ ਹੈ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ ਦੇ ਵਿੱਚ ਜੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਪਹਿਲੀ ਵਾਰ ਪ੍ਰਧਾਨ ਬਣਨ ਤੇ ਲਾ ਮਿਸਾਲ ਇਤਿਹਾਸਕ ਇਕੱਠ ਹੋਇਆ, ਉਹਦੇ ਵਿੱਚ ਜਿਸ ਤਰ੍ਹਾਂ ਦੇ ਅਸੀਂ ਇੱਕ ਲਾਈਨ ਦਿੱਤੀ ਪੰਥ ਤੇ ਪੰਜਾਬ ਦੇ ਲੋਕਾਂ ਨੂੰ, ਮਤਲਬ ਜੋ ਪੰਜਾਬ ਦੀ ਦੁਰਦਸ਼ਾ ਹੋ ਰਹੀ ਹੈ, ਬਰਬਾਦੀ ਤਬਾਹੀ ਵੱਲ ਪੰਜਾਬ ਨੂੰ ਧੱਕਿਆ ਜਾ ਰਿਹਾ, ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦਿੱਤਾ ਜਾ ਰਿਹਾ, ਪੰਜਾਬ ਦਾ ਮੁਹਾਂਦਰਾ ਵਿਗਾੜਿਆ ਜਾ ਰਿਹਾ, ਪੰਜਾਬੀ ਸੱਭਿਆਚਾਰ ਨੂੰ ਖੋਰਾ ਲੱਗ ਰਿਹਾ, ਪੰਜਾਬ ਆਰਥਿਕ ਸਮਾਜਿਕ ਰਾਜਸੀ ਸੰਕਟਾਂ 'ਚ ਘੇਰਿਆ ਜਾ ਰਿਹਾ। ਉਹ ਸਾਰੇ ਗੱਲ ਦੀ ਚਿੰਤਾ ਪ੍ਰਗਟ ਕਰਦਿਆਂ ਉਹਦੇ ਹੱਲ ਜਿਹੜੇ ਨੇ ਸਮੂਹ ਪੰਜਾਬੀਆਂ ਤੇ ਪੰਥ ਪ੍ਰਸਤਾਂ ਨੂੰ ਇਕੱਠੇ ਹੋ ਕੇ ਲਾਮਬੰਦ ਹੋਣ ਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਗਵਾਈ ਵਿੱਚ ਸੱਦਾ ਦਿੱਤਾ। ਤੇ ਉਹਦੇ 'ਚ ਮੈਂ ਸਮਝਦਾ ਪੰਥ ਵਿਰੋਧੀ, ਪੰਜਾਬ ਵਿਰੋਧੀ ਖੇਮੇ ਵਿੱਚ ਤਾਂ ਘਬਰਾਹਟ ਹੋਣੀ ਹੋਣੀ ਸੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੁਝ ਬੰਦਿਆਂ ਵਿੱਚ ਮੈਂ ਸਮਝਦਾ ਇਹ ਬੇਚੈਨੀ, ਇਹ ਘਬਰਾਹਟ, ਇਹ ਬੁਖਲਾਹਟ ਇਹ ਵੀ ਜੱਗ ਜ਼ਾਹਰ ਹੋਈ, ਜਿਹਨੂੰ ਉਹ ਛੁਪਾ ਨਾ ਸਕੇ। ਅਸਲ ਮਾਇਨੇ ਵਿੱਚ ਤਾਂ ਉਹ ਆਪਣੀਆਂ ਗਲਤੀਆਂ ਜਿਹੜੀਆਂ ਉਹਨਾਂ ਤੋਂ ਵੱਡੀਆਂ ਹੋਈਆਂ ਉਸ ਸਮੇਂ, ਜਿਹੜੀਆਂ ਮੇਰਾ ਖਿਆਲ ਆ ਕੋਈ ਵੀ ਬੰਦਾ ਮਾਫ ਨਹੀਂ ਕਰ ਸਕਦਾ। ਵੀ ਪਹਿਲੀ ਗੱਲ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੰਤ ਹਰਚੰਦ ਸਿੰਘ ਲੌਂਗੋਵਾਲ ਸੀ, ਉਹਨਾਂ ਦੇ ਬਰਸੀ ਸਮਾਗਮਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਾ ਕੀਤਾ ਹੋਵੇ। ਇੱਕ ਸਧਾਰਨ ਵਿਅਕਤੀ ਵੀ ਆਪਣੇ ਫਾਦਰ ਦੀ, ਆਪਣੇ ਮਾਤਾ ਦੀ ਕਿਸੇ ਵੀ ਬਰਸੀ ਦੇ ਸਮਾਗਮਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਰਾਉਂਦੇ ਨੇ, ਤੇ ਇਹ ਜਥੇਦਾਰ ਰਹੇ ਹੋਣ ਸੰਤ ਹਰਚੰਦ ਸਿੰਘ ਲੌਂਗੋਵਾਲ, ਅਕਾਲੀ ਦਲ ਦੇ ਪ੍ਰਧਾਨ ਰਹੇ ਹੋਣ, ਉਹਨਾਂ ਦੀ ਬਰਸੀ ਸਮਾਗਮਾਂ ਤੇ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਾ ਕਰਾਏ ਹੋਣ, ਉਹ ਵੀ ਕੁਰਸੀਆਂ ਤੇ ਕਰਾਤਾ ਹੋਵੇ। ਇਸ ਤਰ੍ਹਾਂ ਦੀਆਂ ਬੱਜਰ ਗਲਤੀਆਂ ਨੂੰ ਛੁਪਾਉਣ ਲਈ ਇਹ ਹੁਣ ਜਿਵੇਂ ਕਹਿੰਦੇ ਨਾ, ਨਹੀਂ ਲੱਭਣੇ ਲਾਲ ਗੁਆਚੇ ਮਿੱਟੀ ਨਾਲ ਫਰੋਲ ਜੋਗੀਆ, ਹੁਣ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹ ਗੁਨਾਹਾਂ ਤੇ ਪਰਦਾ ਪਾਉਣਾ ਚਾਹੁੰਦੇ ਨੇ। ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਫਰਮਾਨ ਸੁਣਾਇਆ, ਉਹ ਤੇ ਅਕਾਲੀ ਵਰਕਰਾਂ 'ਚ, ਪੰਥਕ ਹਲਕਿਆਂ 'ਚ ਇੱਕ ਖੁਸ਼ੀ ਦਾ ਦੌਰ ਸੀ, ਤੇ ਕੇਵਲ ਕੁਝ ਲੋਕਾਂ ਨੇ ਉਹਨੂੰ ਤਾਰਪੀਡੋ ਕੀਤਾ। ਉਹੀ ਲੋਕ ਹੁਣ ਆਹ ਜਿਹੜਾ ਇੱਕ ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ ਤੇ ਪੰਜਾਬੀਆਂ ਨੂੰ ਜਗਾਉਣ ਲਈ, ਪੰਜਾਬ ਨੂੰ ਬਚਾਉਣ ਲਈ ਮਤਲਬ ਇੱਕ ਇੱਕ ਮੱਤ, ਇੱਕ ਸੁਰ, ਇੱਕ ਜੁੱਟ ਹੋਣ ਦਾ ਸੱਦਾ ਦਿੱਤਾ, ਯਾਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ, ਉਹ ਤੇ ਮੇਰਾ ਖਿਆਲ ਆ ਵੀ ਜੇ ਘਬਰਾਹਟ ਕਹਿ ਲਓ ਜਾਂ ਕਿਸੇ ਤਰ੍ਹਾਂ ਦੀ ਬੇਚੈਨੀ ਆ, ਇਹਨਾਂ ਕੁਝ ਸੱਜਣਾਂ ਨੇ ਜ਼ਾਹਰ ਕੀਤੀ ਹੈ, ਜਿਨ੍ਹਾਂ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮਾ ਜਿਹੜਾ ਪੰਥ ਨੂੰ ਜੋੜਨ ਦਾ ਸੀ, ਪੰਥ ਨੂੰ ਮਜ਼ਬੂਤ ਕਰਨ ਦਾ ਸੀ, ਉਹ ਤੇ ਜ਼ਾਹਰ ਕੀਤੀ ਸੀ। ਸੋ ਮੇਰਾ ਖਿਆਲ ਆ ਵੀ ਸ਼ੁੱਧ ਪੰਜਾਬੀ ਜਾਂ ਇਹ ਕਹਿ ਲਓ ਵੀ ਜਾਂ ਤਾਂ ਬੜੇ ਚੁਸਤੀ ਤੇ ਚਲਾਕੀ ਨਾਲ, ਜਾਂ ਫਿਰ ਲੋਕਾਂ ਨੂੰ ਮੂਰਖ ਸਮਝਦੇ ਨੇ ਵੀ ਲੋਕਾਂ ਨੂੰ ਸਮਝ ਨਹੀਂ ਨਾ ਗੱਲਾਂ ਦੀ। ਪਰ ਇਹ ਗੱਲ ਕਿਸੇ ਤਰ੍ਹਾਂ ਮਤਲਬ ਜੱਗ ਜ਼ਾਹਰ ਆ ਸਾਹਮਣੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਰ ਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਦਮਦਮਾ ਸਾਹਿਬ ਦੇ ਜਥੇਦਾਰ ਲਾਇਆ। ਦਮਦਮਾ ਸਾਹਿਬ ਦੇ ਜਥੇਦਾਰ ਲਾ ਲਾਹੁਣ ਤੋਂ ਬਾਅਦ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਆ, ਉਹਨਾਂ ਨੂੰ ਤੋਹਮਤਬਾਜ਼ੀਆਂ ਕੀਤੀਆਂ, ਝੂਠੇ ਇਲਜ਼ਾਮ ਲਾਏ ਨੇ। ਮਤਲਬ ਇਹ ਗੱਲ ਮੈਂ ਆਪਣੇ ਭਾਸ਼ਣ 'ਚ ਵੀ ਕਹੀ ਆ, ਇਹ ਬੜੀ ਚਲਾਕੀ ਤੇ ਹੁਸ਼ਿਆਰੀ ਨਾਲ ਇਹ ਕੇਵਲ ਮਤਲਬ ਆਪਣੇ ਆ ਉਹਨਾਂ ਗਲਤੀਆਂ ਤੇ ਪਰਦਾ ਪਾਉਣ ਦੀ ਇੱਕ ਚਾਲ ਚੱਲੀ ਸੀ। ਇਸ ਤਰ੍ਹਾਂ ਗਲਤੀਆਂ ਨਹੀਂ ਰੁਕਦੀਆਂ। ਇਸ ਤਰ੍ਹਾਂ ਜਾਣੀ ਜਿਹੜੀ ਪੰਥ ਨੂੰ, ਪੰਜਾਬ ਨੂੰ ਜੋੜਨ ਦੀ ਮੁਹਿੰਮ ਅਸੀਂ ਸੰਤ ਹਰਚਰਨ ਸਿੰਘ ਲੌਂਗੋਵਾਲ ਹੋਰਾਂ ਦੀ ਬਰਸੀ ਦੇ ਸਮਾਗਮਾਂ ਤੇ ਸ਼ੁਰੂ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਵਿੱਚ, ਉਹਨੂੰ ਹੁਣ ਰੋਕਿਆ ਨਹੀਂ ਜਾ ਸਕਦਾ। ਇਹਨਾਂ ਨੇ ਜਿਵੇਂ ਤਾਰਪੀਡੋ ਕੀਤਾ ਸੀ ਨਾ ਪੰਥਕ ਏਕਤਾ ਦੇ ਫਾਰਮੂਲੇ ਨੂੰ, ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੇ ਫਾਰਮੂਲੇ ਨੂੰ, ਉਹ ਹੁਣ ਇਸ ਲਹਿਰ ਨੂੰ, ਇਸ ਮੁਹਿੰਮ ਨੂੰ ਵੀ ਤਾਰਪੀਡੋ ਕਰਨਾ ਚਾਹੁੰਦੇ ਨੇ। ਪਰ ਪੰਜਾਬ ਦੇ ਲੋਕ ਅਸਲੀਅਤ ਜਾਣਦੇ ਨੇ, ਪੰਜਾਬ ਦੇ ਲੋਕਾਂ ਨੂੰ ਸੱਚ ਪਤਾ, ਔਰ ਅਸੀਂ ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਸੀ। ਮੇਰੇ ਭਾਸ਼ਣ 'ਚ ਇੱਕ ਵੀ ਸ਼ਬਦ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ, ਕਿਸੇ ਧੜੇਬੰਦੀ ਜਾਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਸੀ। ਕੇਵਲ ਤੇ ਕੇਵਲ ਪੰਜਾਬ ਨੂੰ ਜਗਾਉਣ ਦਾ, ਪੰਜਾਬ ਨੂੰ ਲਾਮਬੰਦ ਕਰਨ ਦਾ ਔਰ ਪੰਥ ਦੁਸ਼ਮਣ, ਪੰਜਾਬ ਦੁਸ਼ਮਣ ਤਾਕਤਾਂ ਨੂੰ ਨਾਕਾਮ ਕਰਨ ਦਾ ਸੱਦਾ ਸੀ। ਸੋ ਮੈਂ ਸਮਝਦਾ ਕਿ ਇਹ ਗੱਲਾਂ ਕਰਕੇ ਉਹ ਜਿਹੜੀ ਲਹਿਰ ਆ ਉਹਨੂੰ ਕਮਜ਼ੋਰ ਨਾ ਕਰਨ। ਮੈਂ ਉਸ ਦਿਨ ਵੀ ਕਿਹਾ ਸੀ ਵੀ ਅਸੀਂ ਨਿੱਜੀ ਦੂਸ਼ਣਬਾਜ਼ੀ 'ਚ, ਨਿੱਜੀ ਕਾਟੋ ਕਲੇਸ਼ ਦੇ ਵਿੱਚ ਉਲਝਣਾ ਨਹੀਂ ਚਾਹੁੰਦੇ, ਕਿਉਂਕਿ ਸਾਡੇ ਆਪਸੀ ਕਾਟੋ ਕਲੇਸ਼ ਨੇ, ਇੱਕ ਦੂਜੇ ਦੀਆਂ ਤੋਹਮਤਬਾਜ਼ਾਂ ਨੇ ਮਤਲਬ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। ਪੰਜਾਬ ਬਹੁਤ ਪਿਛੜ ਗਿਆ। ਪੰਜਾਬ ਦੇ ਦੇਖੋ ਨਾ, ਡੈਮਾਂ ਤੇ ਲਿਆਣ ਕੇ ਸੀ I S F ਬਿਠਾਤੀ, ਕੋਈ ਬੋਲਣਾ ਹੀ ਨਹੀਂ। ਆਰ ਡੀ ਐਫ ਪੰਜਾਬ ਦਾ ਦੱਬੀ ਬੈਠੇ ਨੇ, ਕੋਈ ਬੋਲਣਾ ਹੀ ਨਹੀਂ। ਅੱਜ ਹੀ ਫਾਈਨਾਂਸ ਮਿਨਿਸਟਰ ਪੰਜਾਬ ਦੀ ਆਵਾਜ਼ ਬਿਆਨ ਆ ਕਿ ਜੀ ਐਸ ਟੀ ਦਾ ਕਈ ਹਜ਼ਾਰ ਕਰੋੜ ਰੁਪਈਆ ਦਿੱਲੀ ਵਾਲੇ ਰੱਖੀ ਬੈਠੇ ਨੇ, ਕੋਈ ਲੈ ਕੇ ਆਉਣ ਵਾਲਾ ਹੀ ਨਹੀਂ। ਸੋ ਇਸੇ ਕਰਕੇ ਅਸੀਂ ਸੱਦਾ ਦਿੱਤਾ ਸੀ ਵੀ ਆਓ ਸਾਰੇ ਇਕੱਠੇ ਹੋਈਏ, ਮਤਲਬ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਨੂੰ ਲੱਗ ਰਿਹਾ ਜਿਹੜਾ ਖੋਰਾ ਉਹਨੂੰ ਰੋਕਣ ਲਈ। ਸੋ ਇਹ ਤੇ ਪਤਾ ਨਹੀਂ ਕਿਉਂ ਉਹਨਾਂ ਨੂੰ ਬੇਚੈਨੀ ਹੋਈ ਆ, ਕਿਉਂ ਉਹ ਬੁਖਲਾਹਟ ਚ ਆ ਕੇ ਮਤਲਬ ਜ਼ਬਾਨ ਵੀ ਥਿੜਕਦੀ, ਪੈਰ ਵੀ ਥਿੜਕਦੇ, ਔਰ ਇਸ ਤਰ੍ਹਾਂ ਦੇ ਰਾਹ ਤੇ ਤੁਰੇ ਨੇ। ਇਹ ਚੰਗਾ ਨਹੀਂ ਹੈ, ਸ਼ੋਭਾ ਨਹੀਂ ਦਿੰਦਾ। ਸੋ ਦੂਜੀ ਗੱਲ ਕਹੀ ਜਾਣਗੇ ਜੀ ਬੀਜੇਪੀ ਨਾਲ ਰਲੇ ਹੋਏ ਆ। ਵੀ
ਦੂਜੇ ਪਾਸੇ ਸੁਖਬੀਰ ਬਾਦਲ ਸਾਹਿਬ ਦਾ ਕਹਿੰਦੇ ਵੀ ਯਾਰ ਦੂਜਾ ਚੁੱਲ੍ਹਾ ਬਣਿਆ, ਕਹਿੰਦੇ ਇਹਨੂੰ ਮੁਫਤ ਦੇ ਵਿੱਚ ਸੈਂਟਰ ਯਾਨੀ ਕਿ ਕੇਂਦਰ ਤੋਂ ਜਿਹੜੀ ਗੈਸ ਦਿੱਤੀ ਜਾ ਰਹੀ ਹੈ।
ਮੈਂ ਇਹੀ ਤਾਂ ਬੜਾ ਅਫਸੋਸ ਦੀ ਗੱਲ ਹੈ, ਜਿਵੇਂ ਕਹਿੰਦਾ ਮਤਲਬ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ। ਨਾਲੇ ਸ਼ੀਸ਼ੇ ਦੇ ਘਰ 'ਚ ਜਿਹੜੇ ਰਹਿੰਦੇ ਆ ਨਾ, ਉਹਨਾਂ ਨੂੰ ਦੂਜੇ ਦੇ ਘਰ ਘਰ ਤੇ ਰੋੜੇ ਨਹੀਂ ਮਾਰਨੇ ਚਾਹੀਦੇ। ਜਿਨ੍ਹਾਂ ਨੇ ਆਪ ਬੀਜੇਪੀ ਨਾਲ ਸਾਂਝਾਂ ਪਾ ਕੇ ਵਜ਼ੀਰੀਆਂ ਹੰਢਾਈਆਂ ਹੋਣ, ਜਾਤੀ ਫਾਇਦੇ ਲਏ ਹੋਣ, ਉਹ ਦੂਜਿਆਂ ਤੇ ਦੋਸ਼ ਲਾਉਣਗੇ, ਸਾਡੇ ਵਰਗਿਆਂ ਤੇ ਦੋਸ਼ ਲਾਉਣਗੇ। ਅਸੀਂ ਤਾਂ ਜਦ ਖੇਤੀ ਸੰਬੰਧੀ ਕਾਨੂੰਨ ਆਏ ਸੀ, ਇਹ ਤੁਹਾਨੂੰ ਤਾਂ ਪਤਾ ਹੀ ਹੈ ਨਾ ਇਲਾਕੇ ਵਾਲਿਆਂ ਨੂੰ, ਜੇ ਪੰਜਾਬ ਦੇ ਵਿੱਚ ਖੇਤੀ ਸੰਬੰਧੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਕੋਈ ਰੈਲੀ ਕੀਤੀ, ਸਨੌਰ ਹਲਕੇ 'ਚ ਅਸੀਂ ਕੀਤੀ, ਹਾਲਾਂਕਿ ਪਾਰਟੀ ਦਾ ਵਿਰੋਧ ਵੀ ਮੈਨੂੰ ਝੱਲਣਾ ਪਿਆ। ਰਾਜਪੁਰੇ 'ਚ ਕੀਤੀ, ਭਾਵੇਂ ਪਾਰਟੀ ਦਾ ਵਿਰੋਧ ਵੀ ਝੱਲਣਾ ਪਿਆ। ਤੇ ਲੈਂਡ ਐਕੁਜੀਸ਼ਨ ਐਕਟ ਦੇ ਸਮੇਂ ਰਿਕਾਰਡ ਦੀ ਗੱਲ ਆ, ਪਾਰਲੀਮੈਂਟ ਦਾ ਰਿਕਾਰਡ ਗਵਾਹ ਭਰਦਾ, ਗਵਾਹੀ ਭਰਦਾ ਕਿ ਲੈਂਡ ਐਕੁਜੀਸ਼ਨ ਐਕਟ ਦੇ ਸੋਧ ਕਰਨ ਲਈ ਜੇ ਕੋਈ ਅਮੈਂਡਮੈਂਟ ਪਾਈ, ਪਾਰਲੀਮੈਂਟ ਦਾ ਰਿਕਾਰਡ ਆ, ਮੈਂ ਪਾਈ। ਹਾਲਾਂਕਿ ਉਸ ਸਮੇਂ ਬਾਦਲ ਸਾਹਿਬ ਨੇ ਰੋਕਿਆ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੈਨੂੰ ਟੈਲੀਫੋਨ ਕੀਤਾ, ਪਰ ਮੈਂ ਨਹੀਂ ਹਟਿਆ ਤੇ ਆਖਰ ਉਹ ਬਿੱਲ ਵਾਪਸ ਲੈਣਾ ਪੈ ਗਿਆ। ਸੋ ਆਹੀ ਖੇਤੀ ਸੰਬੰਧੀ ਕਾਨੂੰਨਾਂ ਦੇ ਮਤਲਬ ਇਹ ਜਵਾਬ ਤਾਂ ਦੇਣ ਵੀ ਪਾਰਟੀ 'ਚ ਫੈਸਲਾ ਹੋਇਆ ਸੀ ਵੀ ਆਪਾਂ ਨੇ ਵਿਰੋਧ ਕਰਨਾ ਜਦੋਂ ਬਿੱਲ ਦਾ ਖਰੜਾ ਕੈਬਨਿਟ 'ਚ ਆਵੇ, ਬੀਬਾ ਹਰਸਿਮਰਤ ਕੌਰ ਹੋਰਾਂ ਨੇ, ਤੇ ਉਹਨਾਂ ਨੇ ਬਲਕਿ ਸਮਰਥਨ ਕਰਤਾ, ਬਲਕਿ ਬਾਹਰ ਆਣ ਕੇ ਸਮਰਥਨ ਕਰਤਾ, ਬਾਦਲ ਸਾਹਿਬ ਤੋਂ ਸਮਰਥਨ ਕਰਾਤਾ। ਪਾਰਟੀ ਦਾ ਫੈਸਲਾ ਹੋਰ ਸੀ, ਆਪ ਕੋਈ ਹੋਰ ਫੈਸਲਾ ਕਰ ਲਿਆ। ਆ ਹੁਣ ਜੋ ਮਰਜ਼ੀ ਕਹੀ ਜਾਣ, ਅਸੀਂ ਸੀਟਾਂ ਦੀ ਗੱਲ ਆ, ਜੇ ਤਾਂ ਬੀਜੇਪੀ ਵਾਲੇ ਚਾਰ ਸੀਟਾਂ ਤੇ ਮੰਨ ਜਾਂਦੇ, ਫਿਰ ਪੰਥ ਦੇ ਪੰਜਾਬ ਦੇ ਮਸਲੇ ਇੱਕ ਪਾਸੇ ਸੀ, ਤੇ ਜੇ ਹੁਣ ਇੱਕ ਸੀਟ ਪਿੱਛੇ ਰੌਲਾ ਪੈ ਗਿਆ, ਹੁਣ ਕਹਿੰਦੇ ਅਸੀਂ ਸਿਧਾਂਤਾਂ ਦੀ ਕੁਰਬਾਨੀ ਕੀਤੀ ਆ। ਸੋ ਮੇਰਾ ਮਤਲਬ ਇਸ ਕਿਸਮ ਦੀਆਂ ਜਿਹੜੀਆਂ ਬੇਲੋੜੀਆਂ ਗੱਲਾਂ, ਬੇਲੋੜੀਆਂ ਦਲੀਲਾਂ ਜਿਹੜੀਆਂ ਨੇ, ਉਹ ਲੋਕਾਂ ਨੂੰ ਹੁਣ ਕਾਇਲ ਨਹੀਂ ਕਰ ਸਕਦੀਆਂ, ਉਹ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕਦੀਆਂ। ਜੇ ਲੋਕਾਂ ਦਾ ਵਿਸ਼ਵਾਸ ਜਿੱਤਣਾ ਤਾਂ ਸਾਨੂੰ, ਮੈਂ ਸਮਝਦਾ, ਇੱਕੋ ਇੱਕ ਰਾਹ ਨਿਸ਼ਕਾਮ ਸੇਵਾ ਦਾ, ਜਿਹੜਾ ਰਾਹ ਸਿੰਘ ਸਾਹਿਬਾਨ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਣਾਇਆ। ਸੋ ਅੱਜ ਵੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਹੁਣ ਇਸ ਕਿਸਮ ਦਾ ਤੁਹਮਤਾਂ, ਇਲਜ਼ਾਮਬਾਜ਼ੀ ਝੂਠੀਆਂ, ਮਨ ਘੜਤ ਕਹਾਣੀਆਂ ਝੂਠੀਆਂ, ਇਹ ਗੱਲਾਂ ਦੁਨੀਆ ਨੂੰ ਪਤਾ, ਲੋਕ ਇੰਨੇ ਨਿਆਣੇ ਨਹੀਂ ਹੈ, ਲੋਕਾਂ ਨੂੰ ਹਰ ਗੱਲ ਦਾ ਸਮਝ ਆ। ਤੇ ਇਹ ਗੱਲ ਤਾਂ ਮਤਲਬ ਜਿਹੜੀ ਸਿੰਘ ਸਾਹਿਬ ਦੀ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਜੇ ਕਿਰਦਾਰ ਕੁਸ਼ੀ ਹੋਈ, ਜੇ ਦੂਸ਼ਣਬਾਜ਼ੀ ਉਹਨਾਂ ਤੇ ਲਾਈ, ਝੂਠੇ ਇਲਜ਼ਾਮ ਉਹਨਾਂ ਤੇ ਲਾਏ, ਉਦੋਂ ਹੀ ਲਾਏ ਨਾ ਜਦੋਂ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਲਾਹਿਆ, ਉਦੋਂ ਪਹਿਲਾਂ ਤਾਂ ਨਹੀਂ ਲਾਏ ਲਾਏ। ਪਰ ਗੱਲ ਨੂੰ ਕਿੰਨਾ ਘੁਮਾ ਕੇ, ਕਿੰਨਾ ਵਿਗਾੜ ਕੇ ਪੇਸ਼ ਕਰਦੇ ਨੇ, ਮਤਲਬ ਮੈਂ ਸਮਝਦਾ ਉਹ ਸਮਝਦੇ ਨੇ ਵੀ ਲੋਕਾਂ ਨੂੰ ਇਹਨਾਂ ਗੱਲਾਂ ਦੀ ਸਮਝ ਹੈ ਨਹੀਂ। ਸੋ ਇਸ ਕਰਕੇ ਅੱਜ ਅਸੀਂ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਅੱਜ ਹਾਲਾਤ ਪੰਜਾਬ ਦੇ ਬੜੇ ਖਤਰਨਾਕ ਨੇ, ਬੜੇ ਨਾਜ਼ੁਕ ਨੇ। ਅੱਜ ਪੰਜਾਬ ਦੀ ਜਵਾਨੀ ਜਿਹੜੀ ਆ ਬੇਰੁਜ਼ਗਾਰ ਘੁੰਮ ਰਹੀ ਆ, ਮਾਂ ਬਾਪ ਨੂੰ ਬੱਚਿਆਂ ਦੀ ਚਿੰਤਾ। ਅੱਗੇ ਤਾਂ ਕੈਨੇਡਾ 'ਚ, ਅਮਰੀਕਾ 'ਚ ਭੇਜ ਦਿੰਦੇ ਸੀ, ਹੁਣ ਉੱਧਰੋਂ ਵੀ ਰੋਕਾਂ ਲੱਗ ਗਈਆਂ। ਇੱਥੇ ਸਾਡੇ ਕੋਈ ਇੰਡਸਟਰੀ ਹੈ ਨਹੀਂ, ਕੋਈ ਕਾਰੋਬਾਰ ਹੈ ਨਹੀਂ, ਕੋਈ ਇੰਡਸਟਰੀ ਲਾਉਣ ਨੂੰ ਤਿਆਰ ਹੈ ਨਹੀਂ। ਸਾਡੇ ਤਾਂ ਇੱਥੇ ਲਿਆਣ ਕੇ ਗੁਜਰਾਤ ਤੋਂ, ਮਹਾਰਾਸ਼ਟਰ ਤੋਂ ਲਿਆਣ ਕੇ ਸਰਮਾਏਦਾਰ ਲੋਕ ਬਿਠਾਤੇ, ਸੜਕਾਂ ਦੇ ਆਲੇ ਦੁਆਲੇ ਜ਼ਮੀਨਾਂ ਖਰੀਦ ਲਈਆਂ ਔਰ ਸਾਡੇ ਵਾਲੇ ਮਹਿੰਗੀਆਂ ਜ਼ਮੀਨਾਂ ਵੇਚ ਕੇ ਸਸਤੀਆਂ ਕੋਈ ਆਂਧਰਾ, ਕੋਈ ਤਾਮਿਲਨਾਡੂ ਚ ਲੈਣ ਲੱਗ ਗਿਆ। ਅਸੀਂ ਤਾਂ ਇਹੀ ਕਿਹਾ ਸੀ ਵੀ ਪੰਜਾਬ ਪੰਜਾਬ ਹੀ ਨਹੀਂ ਰਹਿਣਾ ਜੇ ਅਸੀਂ ਨਾ ਜਾਗੇ, ਪੰਜਾਬ ਨੂੰ ਬਚਾਉਣ ਦਾ ਸਮਾਂ। ਇਹ ਕਹਿੰਦੇ ਆ ਵੀ ਲੜਾਈ ਲੜਨ ਦਾ, ਇੱਕ ਦੂਜੇ ਤੇ ਝੂਠੇ ਦੋਸ਼ ਲਾਉਣ ਦਾ ਸਮਾਂ।
ਚੰਦੂਮਾਜਰਾ ਸਾਹਿਬ, ਦੂਜੇ ਪਾਸੇ ਤੁਹਾਡਾ ਤਜਰਬਾ ਬਹੁਤ ਹੈ ਸਿਆਸਤ ਦੇ ਵਿੱਚ, ਕਈ ਦਹਾਕੇ ਹੋ ਗਏ ਤੁਸੀਂ ਸਿਆਸਤ ਦੇ ਵਿੱਚ, ਪੰਜਾਬ ਦੀ ਗੱਲ ਕਰ ਲਈ ਜਾਂ ਕੇਂਦਰ ਦੀ ਸਿਆਸਤ ਦੀ ਗੱਲ ਕਰ ਲਈ, ਤੁਸੀਂ ਵਿਚਰ ਰਹੇ ਹੋ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਮੌਜੂਦਾ ਸਮੇਂ ਅਕਾਲੀ ਦਲ ਦੇ ਵਿੱਚ ਖਿਲਾਫ ਪਿਆ, ਇਸ ਦੇ ਸਿੱਟੇ ਕੀ ਨਿਕਲਣਗੇ? ਕਿਉਂਕਿ ਜਦੋਂ ਪਹਿਲਾਂ ਪੈਂਦਾ ਰਿਹਾ ਤਾਂ ਉਦੋਂ ਤਾਂ ਪੰਜਾਬ ਦੇ ਵਿੱਚ ਦੋ ਪਾਰਟੀਆਂ ਹੁੰਦੀ ਸੀ, ਕਾਂਗਰਸ ਵੱਲ ਚਲੇ ਗਏ, ਅਕਾਲੀ ਵੱਲ ਆ ਗਏ, ਅਕਾਲੀ ਤੋਂ ਉੱਧਰ ਚਲੇ ਗਏ। ਪਰ ਹੁਣ ਤਾਂ ਪਾਰਟੀਆਂ ਧਿਰਾਂ ਕਈ ਬਣ ਗਈਆਂ। ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ ਜਾਂ ਨਵੇਂ ਅਕਾਲੀ ਦਲ ਦੀ ਗੱਲ ਕਰ ਲਈਏ, ਅੰਮ੍ਰਿਤਪਾਲ ਵਾਲੇ ਅਕਾਲੀ ਦੀ ਗੱਲ ਕਰ ਲਈਏ, ਕਾਂਗਰਸ, ਬੀਜੇਪੀ ਜਾਂ ਫਿਰ ਆਮ ਆਦਮੀ ਪਾਰਟੀ। ਹੁਣ ਕਿਵੇਂ ਦੇਖਦੇ ਹੋ ਭਵਿੱਖ ਪੰਜਾਬ ਦੇ ਵਿੱਚ ਸਿੱਖ ਵੋਟਰਾਂ ਨੂੰ ਲੈ ਕੇ ਸਿੱਖ ਰਾਜਨੀਤੀ ਦਾ ਦੋ ਸਤਾਈ ਵੱਲ?
ਦੇਖੋ, ਅਸੀਂ ਜਿਹੜਾ ਸੰਤ ਹਰਚਰਨ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਜਿਹੜਾ ਪ੍ਰੋਗਰਾਮ ਦਿੱਤਾ ਜਾਂ ਸਾਡੇ ਭਾਸ਼ਣ ਆ, ਇਹ ਤਾਂ ਹੋਰ ਪਾਸੇ ਨੂੰ ਲੈ ਗਏ ਨਾ ਗੱਲ। ਸਾਡੇ ਕੇਂਦਰ ਤੇ ਇਸ ਗੱਲ ਤੇ ਸੀ ਵੀ ਸਾਨੂੰ ਪੰਜਾਬੀਆਂ ਨੂੰ ਜਾਗਣਾ ਪਊਗਾ, ਪੰਜਾਬੀਆਂ ਨੂੰ ਇੱਕ ਸੁਰ ਹੋਣਾ ਪਊਗਾ, ਪੰਜਾਬੀਆਂ ਨੂੰ ਇਕਜੁੱਟ ਹੋਣਾ ਪਊਗਾ ਔਰ ਪੰਜਾਬੀਆਂ ਦੇ ਏਕੇ ਅੱਗੇ ਕਿਸੇ ਤਰ੍ਹਾਂ ਦੀ ਸਾਜ਼ਿਸ਼ ਜਿਹੜੀ ਹੈ ਸਫਲ ਨਹੀਂ ਹੋ ਸਕਦੀ ਜੇ ਅਸੀਂ ਏਕਾ ਕਰ ਲਈਏ, ਇੱਕ ਸੁਰ ਹੋ ਜਾਈਏ। ਹਾਂ, ਜੇ ਅਸੀਂ ਵੰਡੇ ਰਹਾਂਗੇ ਫਿਰ ਲਾਜ਼ਮੀ ਤੌਰ ਤੇ ਜਿਹੜੇ ਵਿਰੋਧੀ ਨੇ ਉਹ ਕਾਬਜ਼ ਹੋਣਗੇ।
ਕਿਉਂਕਿ ਏਕੇ ਦੀ ਗੱਲ ਤਾਂ ਦੋਨੇ ਪਾਸੇ ਆਉਂਦੀ ਹੈ। ਉਦੋਂ ਸੁਖਬੀਰ ਬਾਦਲ ਵੀ ਮਾਫੀ ਮੰਗਦੇ ਹੱਥ ਜੋੜ ਕੇ ਵੀ ਆਜੋ ਇਕੱਠੇ ਹੋ ਜਾਓ, ਤੁਹਾਡੇ ਵੱਲੋਂ ਇੱਧਰੋਂ ਵੀ ਜਥੇਬੰਦੀ ਵੱਲੋਂ ਗੱਲ ਕਹੀ ਜਾਂਦੀ ਹੈ, ਉੱਧਰੋਂ ਅੰਮ੍ਰਿਤਪਾਲ ਵਾਲੇ ਪਾਸੋਂ ਵੀ ਗੱਲ ਕਹੀ ਜਾਂਦੀ ਹੈ, ਏਕੇ ਦੀ ਗੱਲ ਕਰੀ ਜਾਂਦੀ ਹੈ। ਪਰ ਇਕੱਠੇ ਹੋਣਗੇ ਕਿਵੇਂ? ਕਿਹੜਾ ਇਹੋ ਜਿਹੀ ਗਿੱਦੜ ਸਿੰਗੀ ਹੋਵੇਗੀ ਜਿਹੜੀ ਸਾਰੀ ਮੁੜ ਪੰਥਕ ਜਿਹੜੀ ਰਾਜਨੀਤੀ ਹੈ ਉਹਨੂੰ ਇਕੱਠਾ ਕਰ ਸਕਦੀ ਹੈ?
ਹਾਂ, ਸੁਖਬੀਰ ਸਿੰਘ ਬਾਦਲ ਤਾਂ ਇੱਕ ਹੱਥ ਜਿਵੇਂ ਕਹਿੰਦੇ ਆ ਦਾੜ੍ਹੀ ਨੂੰ, ਇੱਕ ਹੱਥ ਪੈਰਾਂ ਨੂੰ, ਮਤਲਬ ਇੱਕ ਪਾਸੇ ਤਾਂ ਬੇਤੁਕੀਆਂ ਗੱਲਾਂ ਕਰਕੇ ਵੀ ਬੀਜੇਪੀ ਨਾਲ ਰਲੇ ਹੋਣ ਦੀਆਂ ਗੱਲਾਂ ਕਹੀ ਜਾਂਦੇ ਆ, ਜੋ ਮਤਲਬ ਆਪਣੀ ਪੀੜ੍ਹੀ ਥੱਲੇ ਸੋਟਾ ਹੀ ਨਹੀਂ ਫੇਰਦੇ। ਮਤਲਬ ਜਦੋਂ ਬੰਦਾ ਦੂਜੇ ਤੇ ਇਲਜ਼ਾਮ ਲਾਉਂਦਾ ਸੌ ਵਾਰੀ ਸੋਚਦਾ ਵੀ ਮੈਂ ਵੀ ਕੀ ਕੀ ਕਰਦਾ ਰਿਹਾ। ਤੇ ਨਾਲ ਗੱਲ ਇਹ ਆ ਵੀ ਹੁਣ ਅਸੀਂ ਤਾਂ ਅਸੀਂ ਤਾਂ ਕਹਿੰਦੇ ਆ ਵੀ ਪੰਜਾਬ ਨੂੰ ਇਕਜੁੱਟ ਕਰੀਏ, ਇੱਕ ਸੁਰ ਕਰੀਏ ਔਰ ਖਿਲਰੀ ਹੋਈ ਸ਼ਕਤੀ ਨੂੰ ਜੋੜੀਏ। ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ ਹੁਕਮਨਾਮਾ ਸੀ, ਇਹ ਪੰਥ ਨੂੰ ਜੋੜਨ ਦਾ ਸੀ, ਤੋੜਨ ਦਾ ਥੋੜ੍ਹਾ ਸੀ। ਪੰਥ ਨੂੰ, ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ ਇਕੱਠਾ ਕਰਨ ਦਾ ਸੀ। ਇਹ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ ਨਹੀਂ ਸੀ, ਇਹ ਤਾਂ ਬਲਕਿ ਪੰਜਾਬ ਤੇ ਪੰਥ ਨੂੰ ਮਜ਼ਬੂਤ ਕਰਨ ਦਾ ਇੱਕ ਰੋਡ ਮੈਪ ਦਿੱਤਾ ਸੀ ਉਹਨਾਂ ਨੇ, ਤੇ ਉਸੇ ਤੇ ਮਤਲਬ ਤਾਰਪੀਡੋ ਕਰ ਲਿਆ ਉਸੇ ਨੂੰ, ਉਸੇ ਤੇ ਇਲਜ਼ਾਮਬਾਜ਼ੀ ਸ਼ੁਰੂ ਕਰਤੀ, ਕਹਿੰਦੇ ਬੀਜੇਪੀ ਨੇ ਕਰਾਇਆ।
ਹਾਂਜੀ, ਸੋ ਮੇਰਾ ਮਤਲਬ ਇਸ ਕਿਸਮ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਲੌਜਿਕ ਹੀ ਨਹੀਂ ਹੁੰਦਾ। ਉਹ ਗੱਲਾਂ ਕਰਕੇ ਆਪਣੇ ਆਪ ਨੂੰ ਤਾਂ ਭਾਵੇਂ ਸੈਟੀਸਫਾਈ ਕਰਨ, ਪਰ ਲੋਕ ਨਹੀਂ ਇਸ ਗੱਲ ਤੇ ਸੈਟੀਸਫਾਈ ਹੋ ਸਕਦੇ।
ਜਿਮਨੀ ਚੋਣ ਤਰਨਤਾਰਨ ਦੀ ਆ ਰਹੀ ਹੈ, ਕੀ ਉੱਥੇ ਨਵਾਂ ਅਕਾਲੀ ਦਲ ਆਪਣੀ ਜਿਹੜੀ ਉਮੀਦਵਾਰ ਹੈ ਉਤਾਰਨ ਜਾ ਰਿਹਾ ਮੈਦਾਨ ਤੇ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਲੈ ਕੇ ਅੱਗੇ ਸਮਝੌਤਾ ਹੋ ਸਕਦਾ? ਅਖੀਰਲਾ ਸਵਾਲ।
ਇਹ ਤਾਂ ਮੈਂ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪ੍ਰਧਾਨਗੀ ਹੇਠ ਅਗਲੀ ਜਿਹੜੀ ਕੋਈ ਮੀਟਿੰਗ ਹੋਏਗੀ, ਉਹਦੇ 'ਚ ਜਥੇਬੰਦੀ ਦਾ ਮਤਲਬ ਆਰਗੇਨਾਈਜੇਸ਼ਨ ਵੀ ਬਣਾਉਣੀ ਹੈ। ਉਹ ਤੋਂ ਬਾਅਦ ਹੀ ਮਤਲਬ ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਆ, ਉੱਥੋਂ ਦੀਆਂ ਜਿਹੜੀਆਂ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਧਿਰਾਂ ਨੇ, ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਕੋਸ਼ਿਸ਼ ਕਰਾਂਗੇ ਜੇ ਉਹ ਚੋਣ ਲੜੀ ਤਾਂ ਸਾਰੇ ਇਕੱਠੇ ਹੋ ਕੇ ਲੜਨ। ਸੋ ਉਹ ਆਉਣ ਵਾਲੇ ਸਮੇਂ 'ਚ ਫੈਸਲਾ ਕੀਤਾ ਜਾਊ।
ਬਹੁਤ ਧੰਨਵਾਦ। ਸੋ ਇਹ ਸਨ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਦੇ ਵੱਲੋਂ ਜੋ ਕੁਝ ਅੱਜ ਹਾਲਾਤਾਂ ਦੇ ਉੱਤੇ ਗੱਲਬਾਤ ਕੀਤੀ ਗਈ ਹੈ। ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਇਸ ਬਾਬਤ ਜ਼ਰੂਰ ਦਿਓ। ਧੰਨਵਾਦ।